ਸਾਰੇ ਵੀਰਾਂ ਲਈ ਸੌਰੀ ਜਿਨ੍ਹਾਂ ਨੂੰ ਗੁੜ ਨਹੀਂ ਮਿਲ ਸਕਿਆ। ਗੁੜ ਦੀ ਬਹੁਤ ਜ਼ਿਆਦਾ ਡਿਮਾਂਡ ਹੋਣ ਕਰਕੇ ਬਹੁਤ ਸਾਰੇ ਮੇਰੇ ਭੈਣ ਭਰਾ ਰੁੱਸ ਗਏ ਹਨ। ਉਹਨਾਂ ਵਾਸਤੇ ਹੱਥ ਜੋੜ ਕੇ ਸੌਰੀ ਮੰਗਦੇ ਹਾਂ। ਹੁਣ ਅਸੀਂ ਗੁੜ ਜੋ ਕੱਢਣਾ ਹੈ, ਮਾਰਚ ਅਪ੍ਰੈਲ ਵਿੱਚ ਕੱਢਣਾ ਹੈ, ਉਹ ਹੁਣ ਹੀ ਆਪਣੀ ਡਿਮਾਂਡ ਦੇ ਦੇਣ। ਮੇਰੇ ਬਹੁਤ ਵੀਰ ਕਹਿਣ ਲੱਗੇ ਕਿ ਤੁਸੀਂ ਪੰਜ ਤਿੰਨ ਗੁਣਾ ਵੱਧ ਰੇਟ ਲੈ ਲਓ, ਦੋ ਗੁਣਾ ਵੱਧ ਰੇਟ ਲੈ ਲਓ, ਪਰ ਸਾਨੂੰ ਦੇ ਦਿਓ। ਪਰ ਸੌਰੀ ਵੀਰ ਜੀ, ਇੰਨਾ ਰੇਟ ਵੱਧ ਵੀ ਅਸੀਂ ਨਹੀਂ ਲੈ ਸਕਦੇ, ਕਿਉਂਕਿ ਗੁੜ ਜਿਹੜਾ ਹੈ ਉਹ ਅਸੀਂ ਬਹੁਤ ਹੀ ਉੱਤਮ ਕੁਆਲਿਟੀ ਦਾ ਕੱਢਦੇ ਹਾਂ। ਤੁਸੀਂ ਗੁੜ ਕਿਤੋਂ ਵੀ ਚੈੱਕ ਕਰਾ ਸਕਦੇ ਹੋ, ਕਿਸੇ ਵੀ ਲੈਬ ਤੋਂ, ਦੁਨੀਆ ਦੀ ਲੈਬ ਤੋਂ ਚੈੱਕ ਕਰਾ ਸਕਦੇ ਹੋ। ਜੇ ਤੁਹਾਨੂੰ ਇਹਦੇ ਵਿੱਚ ਇੱਕ ਵੀ ਡਿਫੈਕਟ ਮਿਲੇਗਾ ਤਾਂ ਤੁਸੀਂ ਕੁਛ ਵੀ ਸਾਡੇ ਤੋਂ ਡਬਲ ਪੈਸੇ ਲੈ ਸਕਦੇ ਹੋ ਇਸ ਚੀਜ਼ ਬਾਰੇ। ਸੋ ਇਹ ਬੇਨਤੀ ਹੈ ਕਿ ਜਿਨ੍ਹਾਂ ਦੀ ਵੀ ਥੋੜ੍ਹੀ ਬਹੁਤੀ ਜ਼ਮੀਨ ਹੈ, ਕਨਾਲ, ਦੋ ਕਨਾਲ ਜਾਂ ਵੱਧ, ਉਹ ਆਪਣੇ ਵਾਸਤੇ ਥੋੜ੍ਹਾ ਜਿਹਾ ਇਹ ਗੁੜ ਕੱਢ ਕੇ ਵੇਖੋ ਅਤੇ ਖਾਓ। ਪੰਜਾਬ ਦਾ pure ਦੇਸੀ ਗੁੜ ਹੈ ਅਤੇ ਖਾਓਗੇ ਤਾਂ ਫਿਰ ਤੁਸੀਂ ਕਹੋਗੇ ਕਿ ਭਾਜੀ ਹਾਂ, ਇਹ ਖੰਡ ਨਾਲੋਂ ਵੀ ਦਸ ਗੁਣਾ ਮਿੱਠਾ ਹੈ। ਜਿੰਨੀ ਚਿਰ ਖਾਧਾ ਨਹੀਂ, ਉਨੀ ਚਿਰ ਤੁਹਾਨੂੰ ਇਹਦਾ ਸਵਾਦ ਨਹੀਂ ਪਤਾ ਲੱਗਣਾ ਅਤੇ ਇੱਕ ਵਾਰੀ ਖਾਓਗੇ ਤਾਂ ਫਿਰ ਕਹੋਗੇ ਆਹਾ ਹਾ, ਆਹ ਵਾ ਅਸਲੀ ਪੰਜਾਬ ਦਾ ਗੁੜ। ਹਾਂ, ਜੇ ਕੋਈ ਵੀਰ ਬਿਮਾਰ ਹੈ, ਉਹ ਸਾਡੇ ਨਾਲ ਸੰਪਰਕ ਕਰ ਸਕਦਾ ਹੈ, ਜਿਸ ਨੂੰ ਗੁੜ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਅਤੇ ਡਾਕਟਰ ਨੇ ਪ੍ਰਿਸਕ੍ਰਾਈਬ ਕੀਤਾ ਹੈ ਕਿ ਤੁਸੀਂ pure ਗੁੜ ਹੀ ਖਾਣਾ ਹੈ, ਉਹ ਸਾਡੇ ਨਾਲ ਜ਼ਰੂਰ ਮਿਲੇ। ਉਸ ਵਾਸਤੇ ਅਸੀਂ ਗੁੜ ਕਿਤੋਂ ਵੀ ਲਿਆ ਕੇ ਦੇਵਾਂਗੇ ਜਾਂ ਆਪਦੇ ਕੋਲ ਜੋ ਅਸੀਂ ਸਟੋਕ ਰੱਖਿਆ ਉਹਦੇ ਵਿੱਚੋਂ ਜ਼ਰੂਰ ਉਸ ਵੀਰ ਜੀ ਦੀ ਮਦਦ ਕੀਤੀ ਜਾਏਗੀ। ਬਾਕੀ ਗੁੜ ਖਾਓ, ਗਰਮਾ ਗਰਮ ਗੁੜ ਖਾਓ, ਇੰਜੋਏ ਕਰੋ। ਅਤੇ ਇਹ ਵੀ ਇਹ ਗੱਲ ਇਹ ਵਿਚਾਰਨਯੋਗ ਹੈ ਕਿ ਪੰਜਾਬ ਵਿੱਚ ਅਜੇ ਵੀ ਇਸ ਤਰ੍ਹਾਂ ਦੀਆਂ ਜਗ੍ਹਾ ਹਨ। ਜਿਵੇਂ ਲੋਕ ਕਹਿ ਦਿੰਦੇ ਹਨ ਨਾ ਕਿ ਗੁੜ ਕਿਤੇ ਨਹੀਂ ਮਿਲਦਾ ਪੰਜਾਬ 'ਚ, ਵਧੀਆ ਨਹੀਂ ਮਿਲਦਾ, ਓਰੀਜਨਲ ਨਹੀਂ ਮਿਲਦਾ। ਇਹ ਖਾਓਗੇ ਫਿਰ ਤੁਸੀਂ ਕਹੋਗੇ ਵੀ ਹਾਂਜੀ, ਅਸੀਂ ਇਹ ਪੰਜਾਬ ਦੇ ਵਿੱਚ ਗੁੜ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਸੀਂ ਵੀ ਖਾ ਕੇ ਦੇਖੋ ਅਤੇ ਇੰਜੋਏ ਕਰੋ। Thank you.
ਉਹ ਸੁਣੀ ਸੁਣੀ ਸਾਡੇ ਕੋਲ ਯਾਰ ਪਾਰ ਦੀਆਂ ਗੱਲਾਂ, ਕਈ ਗੁੱਸੇ ਦੀਆਂ, ਕਈ ਨੇ ਪਿਆਰ ਦੀਆਂ ਗੱਲਾਂ। ਬੈਠੀ ਪਾਰ ਨੀ ਸਮੁੰਦਰਾਂ ਤੋਂ ਭੇਜਦੀ ਕਲਿੱਪ, ਅਸੀਂ ਵੱਟਾਂ ਉੱਤੇ ਬਹਿ ਕੇ ਪੀਏ ਚਾਵਾਂ ਸਿਪ ਸਿਪ। ਤੇਰੇ ਸ਼ਹਿਰ ਵਿੱਚ ਕੌਫੀਆਂ ਦਾ ਚੱਲਿਆ ਰਿਵਾਜ, ਬਾਲਾ ਆਨਲਾਈਨ ਰਹਿਣਾ ਇਹ ਸਾਡਾ ਨੀ ਅੰਦਾਜ਼। ਵੇਲਾ ਕਣਕਾਂ ਦਾ ਮੱਠੀ ਮੱਠੀ ਕੰਡ ਦਾ ਸਰੂਰ, ਰਹਿੰਦਾ ਸਿਖਰ ਦੁਪਹਿਰ ਵਿੱਚ ਠੰਡ ਦਾ ਸਰੂਰ। ਨੀ ਮੈਂ ਨਵਿਆਂ ਦੇ ਖੇਖਣਾ ਚ ਰਾਜੀ ਨਹੀਂ ਓ ਜਾ ਕੇ, ਜੇ ਸਕੂਨ ਲੈਣਾ ਸੁਣੀ ਨਿਰਵੈਰ ਪੰਨੂ ਲਾ ਕੇ। ਨੀ ਮੈਂ ਨਵਿਆਂ ਦੇ ਖੇਖਣਾ ਚ ਰਾਜੀ।
ਉਹ ਕਾਹਦੇ ਦੱਸ ਗਿਲੇ ਯਾਰਾ ਮਿੱਟੀ ਨਾਲ ਕਰੇਂਗਾ, ਜਿਉਂਦਿਆਂ ਬੁਲਾ ਲਈ ਫਿਰ ਕਿਹਦੇ ਨਾਲ ਲੜੇਂਗਾ? ਜਿਉਂਦਿਆਂ ਬੁਲਾ ਲਈ ਫਿਰ ਕਿਹਦੇ ਨਾਲ ਲੜੇਂਗਾ? ਉਹ ਮੁੜ ਕੇ ਨੀ ਘੁੱਟ ਪੀਣਾ ਜ਼ਿੰਦਗੀ ਦੇ ਜਾਮ ਦਾ, ਸੱਜਣਾ ਜਵਾਬ ਦੇਵੀਂ ਆਖਰੀ ਸਲਾਮ ਦਾ, ਸੱਜਣਾ ਜਵਾਬ ਦੇਵੀਂ ਆਖਰੀ ਸਲਾਮ ਦਾ, ਸੱਜਣਾ ਜਵਾਬ ਦੇਵੀਂ।